ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਲਾਈਵ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਮਾੜੀ ਮੰਡੀ ਨਾਲੋਂ ਜ਼ਿਆਦੇ ਵਹਿੜਾ। ਮੁੱਲ ਕੇਰਾਂ ਤਾਂ ਵੀਰ ਕਹਿੰਦਾ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਵੀਰ ਦੇ ਮੂੰਹੋਂ ਸੁਣ ਹੀ ਲੈਣੇ, ਇਨਫੋਰਮੇਸ਼ਨ ਲੈ ਦੇਣਾ। ਇਹ ਸਾਰੀਆਂ ਹੀ ਵਹਿੜਾਂ ਸੇਲ ਆ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਭਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਹੈ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾ ਕਰਦਾ ਤਾਂ।
ਇਹ ਵੱਛੀ ਹੈ ਜੀ, ਪਹਿਲਾ ਸੂਆ, ਦੋ ਦੰਦ ਮੂੰਹ ਤੋਂ ਭਰਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਹਜੇ ਲੈ ਜੂਗੀ ਵੀਰੇ ਪੰਜ ਚਾਰ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਜਿਹੜੇ ਮਾਲਕ ਨੂੰ ਲਈ, ਇਹਦੀ ਮਾਂ ਦਾ ਦੁੱਧ ਸੀਗਾ ਬੱਤੀ ਤੇਤੀ ਲੀਟਰ, ਇਹਨੇ ਵੀਹ ਕਿਲੋ ਦੀ ਗਾਰੰਟੀ ਤੇ ਆਪਾਂ ਨੂੰ ਪਲੂਣ ਵੈੜ ਦਿੱਤੀ ਹੈ।
ਜਾਇਜ਼ ਜਿਹਾ ਮੁੱਲ।
ਇਹਦਾ ਮੁੱਲ ਕਰਾਉਣ ਨੂੰ ਕਿੰਨਾ ਕਰਾ ਲਓ, ਸੱਠ ਹਜ਼ਾਰ ਦੀ ਵੈੜ ਦੇਣੀ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਪਹਿਲਾ ਸੂਆ, ਪਲੂਣ ਵੈੜ, ਡੱਬੀ ਵੱਛੀ ਐ, ਵੀਹ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਮਾਂ ਦਾ ਦੁੱਧ ਵੀਰ ਬਹੁਤ ਦੱਸਦਾ। ਕੱਦ ਕਾਠ ਪੂਰਾ ਹੀ ਹੈ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਸੋਹਣਾ ਠੋਸ ਨਿੱਗਰ ਆ, ਪੰਜ ਚਾਰ ਦਿਨ ਹਜੇ ਲੈ ਜੂ। ਸਾਰੀ ਵਲ ਢਿੱਲ ਕੱਢ ਕੇ ਸੂਣਾ, ਥਣਾਂ ਦੀ ਸਾਫ ਸੁਥਰੀ ਆ, ਡੱਬੀ ਵੱਛੀ ਪ੍ਰਿੰਟ ਵਾਲੀ, ਪਹਿਲਾ ਸੂਆ, ਪਲੂਣ ਵੱਛੀ, ਸੱਠ, ਠੀਕ ਹੈ, ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ।
ਪੂਰੀ ਪੂਰੀ ਵੱਡੀ ਆ।
ਬਾਈ ਦੇ ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ। ਫੋਟ ਸ਼ੰਕ ਭੂਰਾ ਵੀ ਨਹੀਂ, ਸੋਹਣੇ ਥਣ ਆ, ਗੈਪ 'ਚ ਲੱਗੇ ਹੋਏ ਆ, ਵਜਨ ਵਜਨ ਬਹੁਤ ਹੈ, ਵੀਹ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਦੋ ਨੰਬਰ ਦਾ ਕਹਿੰਦਾ ਮੈਂ ਸੂਆ ਕਰਦਾ ਤਾਂ।
ਦੂਜਾ ਭਾਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਇਹ ਵੀ ਬਸ ਸੱਤ ਅੱਠ ਪਏ ਇਹਦੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਵੈੜ ਮਾੜਾ ਗੌਰ ਨਾਲ ਵਿਖਾ ਦੀ, ਬਰੀਕੀਆਂ ਬਹੁਤ ਇਹਨੇ। ਪਲੂਣ ਦਾ ਦੁੱਧ ਦਿੱਤਾ ਵਾ ਤੇਈ ਚੌਵੀ ਲੀਟਰ।
ਠੀਕ ਹੈ।
ਥਣ ਥਣ ਬਹੁਤ ਚੰਗਾ।
ਜਾਇਜ਼ ਜਿਹਾ ਮੁੱਲ।
ਹਾਂ ਨਾ ਇਕਵੰਜਾ ਹਜ਼ਾਰ ਲੈਣਾ ਹੈ।
ਹੂੰ ਕੱਢੀਏ ਬਾਹਰ। ਆ ਦੋਸਤੋ, ਦੋ ਨੰਬਰ ਇਕਵੰਜਾ ਹਜ਼ਾਰ ਬਾਈ ਕਹਿੰਦਾ ਲੈਣਾ, ਤੇਈ ਕਿਲੋ ਦੁੱਧ ਬਾਈ ਦੱਸਦਾ ਕਿ ਇਹਨੇ ਪਿਛਲੇ ਸੂਏ ਦਿੱਤਾ, ਸੂਣ ਨੂੰ ਤਿਆਰ ਆ, ਕੋਈ ਪੰਜ ਚਾਰ ਦਿਨ ਲੈ ਜੂ। ਵਲ ਢਿੱਲਾਂ ਬਹੁਤ ਪਈਆਂ, ਹਵਾਨਾ ਰਬੜ ਵਾਂਗੂ ਵੱਧਦਾ, ਫੁੱਟ ਵਾਂਗੂ ਪਿੱਛੇ ਨੂੰ ਹਵਾਨਾ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਬਣੂ ਬਣੂ ਬਹੁਤ ਗਾਂ ਹਜੇ ਯਾਰ। ਬਾਕੀ ਲੇਵੇ ਦੇ ਦੋਹੀਂ ਸਾਈਡ ਨਾੜਾਂ ਵਿਖਾ ਦੇ, ਬਹੁਤ ਮੋਟੀਆਂ ਦੁੱਧ ਵਾਲੀਆਂ ਨਾੜਾਂ ਸਾਰੀਆਂ।
ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਥਣ ਸੋਹਣੇ ਆ, ਗੈਪ 'ਚ ਲੱਗੇ ਹੋਏ ਆ, ਹੱਥੀ ਚਵਾਈ ਵਾਲੇ ਥਣ ਆ। ਐਚ ਐਫ ਨਸਲ ਦੀ ਡੱਬੀ ਵੈੜ, ਇਕਵੰਜਾ ਹਜ਼ਾਰ ਮੁੱਲ ਆ, ਵਿੱਚੋਂ ਮਾਣ ਹੋ ਜਾਊਗਾ। ਅਗਲਾ ਬੇਫਿਕਰ ਹੋ ਕੇ ਆ ਜੇ। ਇੱਕ ਨੰਬਰ ਸੱਠ ਹਜ਼ਾਰ ਦੀ, ਦੋ ਨੰਬਰ ਇਕਵੰਜਾ ਹਜ਼ਾਰ ਦੀ।
ਇਹਦਾ ਕਿੰਨਵਾਂ ਸੂਆ ਕਰ ਦਿੱਤਾ?
ਇਹ ਛੇ ਦੰਦ ਦਾ ਦੂਜਾ ਸੂਆ ਭਾਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਇਹਦੇ ਵੀ ਦਸ ਪਏ ਵੱਛੀ ਦੇ ਜੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਬਾਈ ਤੇਈ ਲੀਟਰ
ਦਸਾਂ ਦਿਨਾਂ ਦੀ ਕੱਚੀ ਆ, ਬਾਈ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਦਿੱਤਾ।
ਪੂਰੀ ਵੱਡੀ ਵਹਿੜਾ ਥਾਂ ਲੇਵੇ ਵਾਲੀ।
ਹਾਈਟ ਲਗਭਗ ਸਾਰੀਆਂ ਵਹਿੜਾਂ ਦੀ ਸੇਮ ਹੀ ਆ, ਥਣ ਸੋਹਣੇ ਆ, ਮੋਟੇ ਦੁੱਧ ਵਾਲੇ, ਹੱਥ ਦੀ ਚਵਾਈ ਵਾਲੇ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਇਹ ਤਾਂ ਇੱਕ ਜਰੀਆ ਆ ਕਿ ਆਪਾਂ ਨੂੰ YouTube ਦਾ ਜਰੀਆ ਕਿ ਆਪਾਂ ਨੂੰ ਘਰੇ ਬੈਠਿਆਂ ਨੂੰ ਪਸ਼ੂਆਂ ਦਾ ਪਤਾ ਲੱਗ ਜਾਂਦਾ ਕਿ ਫਲਾਨੇ ਏਰੀਏ ਮੱਝ ਖੜੀ ਆ, ਫਲਾਨੇ ਏਰੀਏ 'ਚ ਗਾਂ ਖੜੀ ਆ। ਤੇ ਬਾਅਦ ਚ ਉਦੋਂ ਅਗਲੇ ਦੇ ਘਰੇ ਜਾਓ, ਅਗਲੇ ਦੇ ਘਰੇ ਜਾ ਕੇ ਤਸੱਲੀ ਕਰੋ। ਨਗ ਬਹੁਤ ਹੈ, ਜਿਹੜਾ ਪਸ਼ੂ ਵੀ ਤੁਹਾਡੇ ਪਸੰਦ ਆਉਂਦਾ ਬਾਈ ਦੇ ਘਰੇ ਆਓ, ਆਪਦੀ ਤਸੱਲੀ ਕਰਕੇ ਨਿਰਖ ਪਰਖ ਨਾਲ ਸੌਦਾ ਕਰਕੇ ਲੈ ਲਓ। ਵਲ ਢਿੱਲਾਂ ਬਹੁਤ ਪਈਆਂ, ਦਸਾਂ ਦਿਨਾਂ ਦੀ ਕੱਚੀ। ਮੁੱਲ ਇਹਦਾ
ਹਾਂ ਨਾ ਸਤਵੰਜਾ ਹਜ਼ਾਰ ਦੀ ਜੱਸ ਨੂੰ।
ਹਾਂ ਨਾ ਸਤਵੰਜਾ ਹਜ਼ਾਰ ਦੀ, ਦੋ ਨੰਬਰ ਇਕਵੰਜਾ ਹਜ਼ਾਰ ਦੀ, ਇੱਕ ਨੰਬਰ ਸੱਠ ਹਜ਼ਾਰ ਦੀ। ਇਹਦਾ ਕਿੰਨਵਾਂ ਸੂਆ?
ਇਹ ਦੂਜਾ ਸੂਆ, ਚਾਰ ਦੰਦ ਦਾ ਮੂੰਹ ਤੋਂ।
ਕਿੰਨੇ ਦਿਨ ਲੈ ਜੂ?
ਬਹੁਤ ਚੰਗੀ ਵਹਿੜ ਆ। ਦਿਨ ਹਜੇ ਪੰਜ ਸੱਤ ਪਏ, ਦੁੱਧ ਪਲੂਣ ਦਾ ਦਿੱਤਾ ਵਾ ਅਠਾਰਾਂ ਉੱਨੀ ਲੀਟਰ।
ਪੰਜ ਸੱਤ ਦਿਨ ਪਏ ਆ, ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਹਫਤੇ ਦੀ ਕੱਚੀ ਆ, ਦੂਜੇ ਸੂਏ ਸੂੰਦੀ ਆ। ਹਵਾਨੇ ਦੀ ਤਿਆਰੀ ਬਹੁਤ ਹੈ, ਥਣ ਮੋਟੇ ਆ, ਹੱਥ ਦੀ ਚਵਾਈ ਵਾਲੇ ਜਾਇਜ਼ ਜਾਇਜ਼ ਹੀ ਆ, ਕੋਈ ਬਾਹਲਾ ਵੱਡਾ ਥਣ ਨਹੀਂ, ਨਾ ਹੀ ਕੋਈ ਚੁੰਡੀ ਵਾਲਾ ਥਣ ਆ ਕਿ ਹੱਥ 'ਚ ਨਹੀਂ ਆਉਂਦਾ। ਜਿਹੜਾ ਆਪਾਂ ਨੂੰ ਸਹੀ ਹੱਥੀ ਚਵਾਈ ਵਾਲਾ ਥਣ ਚਾਹੀਦਾ ਉਹ ਥਣ ਆ, ਮੁੱਠੀ ਵਾਲਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਆ, ਭਾਵੇਂ ਅਗਲਾ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ। ਮੁੱਲ ਇਹਦਾ ਜਾਇਜ਼ ਆ
ਹਾਂ ਨਾ ਸਾਢੇ ਛਪੰਜਾ ਹਜ਼ਾਰ ਦੀ ਦੇਣੀ ਆ।
ਸਾਢੇ ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆਪਾਂ ਦੇਣੀ ਆ। ਬਾਕੀ ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਵੀ ਕਹਿ ਦਿੰਦਾ, ਬੇਫਿਕਰ ਹੋ ਕੇ ਆ ਜਾਓ, ਨਗ ਬਹੁਤ ਹੈ, ਕੋਈ ਨਾ ਕੋਈ ਨਗ ਤੁਹਾਡੇ ਪਸੰਦ ਆ ਹੀ ਜਾਣਾ। ਵੱਧ ਦੁੱਧ ਵਾਲੀਆਂ ਵੀ ਹੈਗੀਆਂ, ਘੱਟ ਦੁੱਧ ਵਾਲੀਆਂ ਵੀ ਹੈਗੀਆਂ, ਡੱਬੀਆਂ ਵੀ ਹੈਗੀਆਂ, ਕਾਲੀਆਂ ਵੀ ਹੈਗੀਆਂ, ਕ੍ਰੋਸ ਅੰਗ ਦੀਆਂ ਵਹਿੜਾਂ ਵੀ ਹੈਗੀਆਂ, ਲਗਭਗ ਸਾਰੀ ਵੰਨਗੀ ਹੈਗੀ ਆ। ਜਿਹੜੀ ਵੀ ਵੰਨਗੀ ਤੁਹਾਡੇ ਜਾਨਵਰ ਤੁਹਾਡੇ ਪਸੰਦ ਆਊਗਾ, ਆਪਦਾ ਆ ਕੇ ਸੌਦਾ ਕਰ ਲਿਓ।
ਠੀਕ ਹੈ, ਸਭ ਫੁੱਲ ਆ ਭਾਜੀ, ਇਹਦੇ ਬਾਹੂ ਬਹੁਤ ਵੱਛੀ।
ਹੂੰ ਸੀਲ ਸਾਊ ਬਹੁਤ ਆ, ਵਲ ਢਿੱਲਾਂ ਬਹੁਤ ਪਈਆਂ, ਦਿਨ ਲੈ ਜਾਣੇ ਆ।
ਭਾਈ ਨਾਗ ਜਿਹੜੀ ਬਹੁਤ ਚੰਗਾ ਵਹਿੜਾਂ ਸਾਰੀਆਂ।
ਠੀਕ ਹੈ।
ਹਾਂ, ਇਹ ਕ੍ਰੋਸ ਅੰਗਾ ਦੂਜਾ ਸੂਆ,
ਕਿੰਨਵਾਂ ਸੂਆ? ਕਿੰਨੇ ਕੁ ਦਿਨ ਲੈ ਜੂ?
ਦਿਨ ਸੱਤ ਅੱਠ ਪਏ ਆ।
ਦੁੱਧ ਕਿੰਨਾ ਕੱਢ ਜੂ?
ਦੁੱਧ ਸਤਾਰਾਂ ਅਠਾਰਾਂ ਲੀਟਰ ਦਿੱਤਾ ਆਪਣੀ ਦਾ।
ਸਤਾਰਾਂ ਅਠਾਰਾਂ ਲੀਟਰ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਸੱਤ ਅੱਠ ਦਿਨ ਹੀ ਬਾਈ ਦੱਸਦਾ ਲੈ ਜੂ। ਕ੍ਰੋਸ ਅੰਗ, ਕਾਲੇ ਰੰਗ ਦੀ ਵੱਛੀ, ਮੱਝ ਵਰਗਾ ਦੁੱਧ ਹੋਊ, ਚਿੱਟਾ, ਗਰਮੀ ਰਹਿਤ ਵੱਛੀ, ਹਜੇ ਇੱਕ ਹਫਤਾ ਲੈ ਜਾਣਾ। ਥਣ ਪੂਰੇ ਚੰਗੇ ਆ, ਗੈਪ 'ਚ ਲੱਗੇ ਹੋਏ ਆ, ਹੱਥੀ ਚਵਾਈ ਵਾਲੇ ਆ। ਵਲ ਢਿੱਲਾਂ ਹਜੇ ਕਾਫੀ ਬਾਕੀ, ਬਾਕੀ ਇੱਕ ਹਫਤਾ ਲੈ ਜਾਣਾ। ਜਦੋਂ ਤਿਆਰ ਹੋ ਜਾਂਦੀ ਵੱਛੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੁੱਲ ਜਾਇਜ਼ ਇਹਦਾ ਚਾਲੀ ਤੇ ਸੱਤ, ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ।
ਅਗਲੀ ਕੱਢ ਲਾ। ਸੰਤਾਲੀ ਹਜ਼ਾਰ ਚੋਂ ਮਾਨਤਾਨ ਹੋ ਜੂ। ਕ੍ਰੋਸ ਅੰਗ, ਕਾਲੇ ਰੰਗ ਦੀ ਵਹਿੜ। ਇਹਦਾ ਕਿੰਨਵਾਂ?
ਇਹ ਪਲੂਣ ਵੱਛੀ ਆ ਬਹੁਤ ਚੰਗੀ।
ਪਹਿਲਣ।
ਹਾਂ, ਦਿਨ ਦਸ ਪਏ ਆ।
ਕਿੰਨੇ ਦਿਨ ਲੈ ਜੂ? ਦਸ ਦਿਨ। ਛੇ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਪਹਿਲਣ ਵੱਛੀ, ਦਸਾਂ ਦਿਨਾਂ ਦੀ ਕੱਚੀ, ਦੁੱਧ ਇਹਦਾ ਵੀ ਮੱਝ ਵਰਗਾ ਹੀ ਹਵਾਨਾ, ਕੋਈ ਟੁੱਟਵਾਂ ਲਮਕਾ ਨਹੀਂ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਸੀਲ ਸਾਊ ਫੁੱਲ ਹੈ, ਬਰਫ ਵਰਗੀ, ਵਲ ਢਿੱਲਾਂ ਬਹੁਤ ਪਈਆਂ। ਦੁੱਧ ਕਿੰਨਾ ਪਿਆ ਜੂ?
ਸੰਤਾਲੀ ਦੀ ਹੈ, ਦੁੱਧ ਦਊ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ। ਇਹ ਵੀ ਚਾਲੀ ਤੇ ਸੱਤ, ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਸੰਤਾਲੀ ਹਜ਼ਾਰ ਚੋਂ ਕੋਈ ਮਾਨਤਾਨ ਹੋ ਜੂ। ਇਹ ਕੋਈ ਰੇਟ ਫਿਕਸ ਨਹੀਂ, ਕੋਈ ਥੋੜਾ ਥੋੜਾ ਮਾਨਤਾਨ ਸਾਰੇ ਨਗਾਂ 'ਚ ਹੀ ਹੋ ਜੂਗਾ। ਜੇ ਕੋਈ ਵੱਧ ਨਗ ਲੈ ਲੈਂਦਾ ਫੇਰ ਭੋਰਾ ਵੱਧ ਮਾਨਤਾਨ ਹੋ ਜੂ। ਜੋ ਤੁਹਾਨੂੰ ਵੀ ਪਤਾ ਇਕੱਠੇ ਪਸ਼ੂ ਅਗਲੇ ਦੇ ਸੇਲ ਹੁੰਦੇ, ਅਗਲਾ ਵੀ ਭੋਰਾ ਵੱਧ ਮਾਨਤਾਨ ਕਰ ਹੀ ਦਿੰਦਾ। ਕਿੰਨਵਾਂ ਸੂਆ?
ਇਹ ਵੱਡੀ ਵਹਿੜ ਆ ਬਈ ਫਾਰਮ ਵਾਲੀ।
ਠੀਕ ਹੈ।
ਹਾਂ, ਇਹ ਪਿਛਲੀ ਵੀਡੀਓ 'ਚ ਪਾਈ ਸੀ ਉਹ ਗਾਂ ਹੈ।
ਕਿੰਨਾ ਕੁ ਦੁੱਧ ਦੇ ਜੂ?
ਦੁੱਧ ਵੀ ਮੈਨੂੰ ਤੇਈ ਚੌਵੀ ਕਿਲੋ ਦੱਸਿਆ ਜੋ ਲਈ ਆ ਮਾਲਕਾਂ ਨੇ।
ਜਾਇਜ਼ ਜਿਹਾ ਮੁੱਲ।
ਇਹ ਬਾਹਠ ਹਜ਼ਾਰ ਦੀ ਦੇਣੀ ਹਾਂ।
ਜਿੰਨਾ ਤੋਂ ਲਈ ਆ ਤੇਈ ਚੌਵੀ ਕਿਲੋ ਦੁੱਧ ਬਾਈ ਦੱਸਦਾ ਕਿ ਉਹਨਾਂ ਨੇ ਦੱਸਿਆ ਕਿ ਚੋਇਆ ਫਾਰਮ ਚੋਂ ਲਈ ਆ, ਬਾਹਠ ਹਜ਼ਾਰ ਦੀ ਦੇ ਦੇਣੀ ਆ। ਵੱਡੀ ਵੱਡੀ ਬਹੁਤ ਆ। ਬਾਕੀ ਐਡੀ ਵਹਿੜ ਜੇ ਵੀਹ ਕਿਲੋ ਤੋਂ ਬਾਹਰ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਇੱਕ ਹੈ ਵੀ ਵੱਡੀ ਅਤੇ ਹੈ ਵੀ ਜਾਤ ਵਾਲੀ ਆ। ਜਾਤ ਵਾਲੀਆਂ ਵਹਿੜਾਂ ਦਾ ਦੁੱਧ ਤਾਂ ਸੱਚ ਹੀ ਆ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ, ਐ ਨਹੀਂ ਕਿ ਵਹਿੜ ਜਾਤ ਵਾਲੀ ਹੋਵੇ ਪਾਈ ਸੁੱਕੀ ਤੂੜੀ ਜਾਣ ਅਗਲਾ, ਫੇਰ ਤਾਂ ਉਹਨੇ ਵੀ ਦੁੱਧ ਕਾਹਦਾ ਦੇਣਾ। ਹੁਣ ਫਾਰਮ ਵਾਲੇ ਵੀ ਰੱਜ ਕੇ ਦਾਣਾ ਦੱਪਾ ਪਾਉਂਦੇ ਆ, ਫੇਰ ਹੀ ਡਰਮ ਦੁੱਧ ਦਾ ਦਿੰਦੀਆਂ। ਤੇ ਜੇ ਫਾਰਮ ਵਾਲੇ ਕਹਿ ਦੇਣ ਕਿ ਅਸੀਂ ਤੂੜੀ ਵਿਖਾਉਣੀ ਇਕੱਲੀ, ਤੂੜੀ ਤੇ ਥੋੜੀ ਡਰਮ ਦੁੱਧ ਦਾ ਦੇਣਾ।
ਇੱਕ ਰਿਕਵੈਸਟ ਆ ਭਰਾ ਬੰਦਾ ਹੋਰ ਯਾਰ, ਕਹਿਣਾ ਦਾ ਜੀ ਤਾਂ ਨਹੀਂ ਕਰਦਾ, ਤੁਸੀਂ ਯਾਰ ਹਜ਼ੂਰ ਸਾਈ ਨਾ ਹੀ ਪਾਇਆ ਕਰੋ ਯਾਰ।
ਹੂੰ ਇੱਥੇ ਆਓ, ਆਪਦੀ ਆ ਕੇ ਤਸੱਲੀ ਕਰੋ।
ਆਹ ਗਾਂ ਉਦੋਂ ਹੀ ਪੰਦਰਾਂ ਸੌ ਰੁਪਈਆ ਪਾ ਕੇ ਗਾਂ ਰਕਾਈ ਬੈਠੇ ਦੱਸ, ਰਾਈਏ ਦੇ ਬੰਦੇ ਆ।
ਠੀਕ ਹੈ, ਸਹੀ ਆ। ਦੋਸਤੋ ਬਾਈ ਕਹਿੰਦਾ ਸਾਈ ਪਾਉਣ ਦੀ ਲੋੜ ਨਹੀਂ, ਘਰੇ ਆਓ, ਆਪਦੀ ਆ ਕੇ ਤਸੱਲੀ ਕਰੋ। ਜਿਹੜਾ ਪਸ਼ੂ ਤੁਹਾਡੇ ਪਸੰਦ ਆਉਂਦਾ ਆਪਦਾ ਪੈਸੇ ਦਿਓ, ਚੀਪਾ ਕੱਢੋ, ਜੇ ਗੱਭਣ ਆ, ਜੇ ਸੂਇਆ ਸਵਾਇਆ ਚੋ ਕੇ ਦੋ ਟਾਈਮ ਤਿੰਨ ਟਾਈਮ ਅਗਲਾ ਆਪਦਾ ਲੈ ਜੇ। ਸਾਈ ਪਾਉਣ ਦੀ ਬਾਈ ਕਹਿੰਦਾ ਲੋੜ ਹੀ ਨਹੀਂ।
ਕੱਲ ਨਹੀਂ ਪਰਸੋਂ ਇਹ ਪੱਛੇ ਗਾਂਆਂ ਦੀ ਮੂਵੀ ਪਾਈ ਸੀ, ਇਹ ਉਦੋਂ ਦੀ ਗਾਂ ਰਕਾਈ ਵੀ ਆ, ਦੂਜਾ ਮਾਲ ਸਾਰਾ ਵੇਚ ਗਿਆ, ਰਾਤ ਆਹ ਦਸ ਨਵੀਆਂ ਆ ਗਈਆਂ।
ਹੂੰ ਕਿੰਨਵਾਂ ਸੂਆ,
ਇਹ ਵੀ ਦੂਜਾ ਸੂਆ
ਕਿੰਨੇ ਕੁ ਦਿਨ ਲੈ ਜੂ?
ਦੇਣਾ ਇਹ ਦਸ ਪਾਈ
ਦਸਾਂ ਦਿਨਾਂ ਦੀ ਕੱਚੀ ਹੈ, ਦੂਜੇ ਸੂਏ ਸੂੰਦੀ ਹੈ।
ਅੱਠ ਨੰਬਰ ਗਾਂ ਹੈ ਬਈ।
ਠੀਕ ਹੈ। ਬਾਕੀ ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ। ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਪਲੂਨ ਦਾ ਰਿਕਾਰਡ ਵੀਹ ਲੀਟਰ ਦਾ ਇਹਦਾ।
ਮੁੱਲ ਜਾਇਜ਼ ਆ।
ਇਕਵੰਜਾ ਦੀ ਜੈਸ ਨੂੰ ਦੇਣੀ ਆ।
ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ। ਬਾਕੀ ਕੋਈ ਮਾਨਤਾਨ ਹੋ ਜੂ, ਤੁਸੀਂ ਆ ਜਿਓ। ਬਾਕੀ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਬਾਈ ਨੇ ਵੀ ਕਹਿਤਾ ਕੋਈ ਸਾਈ ਪਾਉਣ ਦੀ ਲੋੜ ਨਹੀਂ, ਅਗਲਾ ਘਰੇ ਆਵੇ, ਅੱਖਾਂ ਨਾਲ ਆਪਦੇ ਆ ਕੇ ਪਸ਼ੂ ਵੇਖੇ, ਜਿਹੜਾ ਤੁਹਾਡੇ ਨਗ ਪਸੰਦ ਆਊਗਾ ਅਗਲਾ ਉਹ ਆ ਕੇ ਨਗ ਆਪਦਾ ਪੈਸੇ ਦੇ ਕੇ ਲੈ ਜੇ। ਥਣ ਸੋਹਣੇ ਆ, ਸੀਲ ਸਾਊ ਫੁੱਲ ਹੈ। ਇਹ ਟੋਟਲ ਦਸ ਨੌ ਦਸ ਵਹਿੜਾਂ, ਦਸ ਨਗ ਆ ਟੋਟਲ। ਤਿੰਨ ਇੱਧਰ ਖੜੇ ਆ, ਪੰਜ ਇੱਧਰ ਖੜੇ ਆ, ਅੱਠ ਤੇ ਦੋ ਪਰੇ ਖੜੀਆਂ, ਦਸ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਡੱਬੀਆਂ ਕ੍ਰੋਸ ਅੰਗ ਸਾਰਾ ਵੰਨਗੀ ਲਗਭਗ ਹੈਗੀ ਆ। ਇਹ ਤੂੰ ਖੜੀਆਂ ਹੀ ਵਿਖਾ ਦੇ। ਇਹਦਾ ਕਿੰਨਵਾਂ ਸੂਆ?
ਇਹ ਸੂਈ ਸਵਾਈ ਆ, ਤੋਰ ਕੇ ਵਿਖਾ ਦਈਏ ਯਾਰ ਇੱਕ ਬੈਠ।
ਕੱਢ ਲਾ ਬਾਹਰ। ਕਿੰਨਵਾਂ ਸੂਆ?
ਦੂਜਾ ਸੂਆ
ਕਿੰਨਾ ਕੁ ਦੁੱਧ ਦੇ ਦੂ, ਕਿੰਨਾ ਕੁ ਬੋਲਾ?
ਦੁੱਧ ਵੀਰੇ ਮੈਂ ਤੁਹਾਨੂੰ ਦੱਸਦਾ ਉਹੀ ਗੱਲ, ਤੜਕੇ ਸੂਈ ਆ ਤਿੰਨ ਵਜੇ, ਦਸ ਵਜੇ ਹੁਣ ਇਹਨੂੰ ਨੌ ਦਸ ਵਜੇ ਦੀ ਜੇਰ ਪਈ ਆ, ਜੇਰ ਦੀ ਵੀਡੀਓ ਬਣਾਈ ਵੀ ਆ।
ਹੂੰ
ਬੱਚਾ ਮਰ ਗਿਆ, ਰੱਬ ਜਾਣੇ ਦੂਜੀ ਗਾਂ ਨੇ ਪੈਰ ਧਰਤਾ, ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ, ਮਰ ਗਿਆ ਹੁਣ ਇਸ ਵਾਰ।
ਮਰ ਗਿਆ। ਕਿੰਨੇ ਹੀ ਦੇ ਦੇਣੀ, ਕਿੰਨਾ ਦੁੱਧ ਦੇ ਦੂ?
ਬਈ ਵੜ ਦਾ ਬੱਚਾ ਹੁੰਦਾ ਫਿਰ ਤਾਂ ਮੁੱਲ ਸੱਠ ਬਾਹਠ ਹੁੰਦਾ, ਪਰ ਹੁਣ ਪੰਜਾਹ ਦੀ ਦੇਵਾਂਗੇ। ਹਾਂ ਨਾ ਹਾਂ
ਠੀਕ ਹੈ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ। ਬੱਚਾ ਇਹਦਾ ਚੜ੍ਹਾਈ ਕਰ ਗਿਆ, ਬੱਚਾ ਨਾ ਮਰਦਾ ਬਾਈ ਕਹਿੰਦਾ ਫੇਰ ਤਾਂ ਫੈਟ ਦਾ ਮੁੱਲ ਸੱਠ ਹਜ਼ਾਰ ਹੋਣਾ ਸੀ, ਪਰ ਹੁਣ ਠੀਕ ਹੈ।
ਸੀਲ ਫੁੱਲ ਆ, ਉਹ ਬੱਚਾ ਮੂਹਰੇ ਪਿਆ ਵਿਖਾ ਵੀ ਦੇ,
ਵੇਖ ਲਿਆ ਕਿੰਨਾ ਦਾ ਫਰੇਮ ਆ ਕੈਮਰੇ ਦਾ। ਬੱਚਾ ਉਹ ਮੂਹਰੇ ਪਿਆ, ਬੱਚਾ ਚੜ੍ਹਾਈ ਕਰ ਗਿਆ।
ਸੀਲ ਫੁੱਲ ਆ। ਹਾਂਜੀ ਮੈਂ
ਠੀਕ ਹੈ, ਸੀਲ ਸਾਊ ਪੂਰੀ ਆ, ਚਵਾਈ ਪੂਰੀ ਚੰਗੀ ਆ, ਮੋਟੀ ਧਾਰ ਹੈ, ਮੋਗੇ ਵਾਂਗੂ ਆਉਂਦੀ ਆ। ਇਹ ਦਸ ਵਹਿੜਾਂ ਬਾਈ ਦੀਆਂ ਸੇਲ ਆ, ਇਹ ਵੀ ਉਹਨਾਂ ਵਰਗੀ ਹੈ। ਟੋਟਲ ਦਸ ਪਸ਼ੂ ਸੇਲ ਹੈ। ਹਵਾਨਾ ਇਹਦਾ ਵੀ ਸੋਹਣਾ ਵੱਡਾ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤੁਸੀਂ ਬਾਈ ਦੇ ਘਰੇ ਆਓ, ਆਪਦੀ ਤਸੱਲੀ ਕਰਿਓ, ਨਿਰਖ ਪਰਖ ਨਾਲ ਸੌਦਾ ਕਰ ਲਿਓ। ਬਾਕੀ ਮੋਬਾਈਲ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਨੇ ਵੀ ਪਹਿਲਾਂ ਵੀ ਕਹਿਤਾ, ਮੈਂ ਵੀ ਕਹਿਤਾ, ਦੁਬਾਰਾ ਫੇਰ ਲਾਸਟ ਤੇ ਕਹਿ ਦਿੰਦਾ, ਸਾਈ ਪਾਉਣ ਦੀ ਬਾਈ ਕਹਿੰਦਾ ਲੋੜ ਨਹੀਂ, ਅਗਲਾ ਮੇਰੇ ਘਰੇ ਆਵੇ, ਤਸੱਲੀ ਕਰੇ, ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਪੈਸੇ ਦੇ ਕੇ ਅਗਲਾ ਲੈ ਜੇ। ਵੰਨਗੀ ਸਾਰੀ ਹੈਗੀ, ਕ੍ਰੋਸ ਅੰਗ ਵੀ ਹੈਗੀ ਹੈ, ਐਚ ਐਫ ਵੀ ਹੈਗੀ ਆ।
ਥਣਾਂ ਦੀ ਗਾਰੰਟੀ ਆ, ਕੋਈ ਜਿੱਥੋਂ ਮਰਜ਼ੀ ਆਉਂਦਾ ਆਪਣਾ ਭੁੰਡੀ ਲੈ ਕੇ ਆ ਜਾਏ ਆਪਦੀ ਗੱਡੀ, ਥਣਾਂ ਦੀ ਗਾਰੰਟੀ ਆ।
ਠੀਕ ਹੈ, ਥਣਾਂ ਦੀ ਬਾਈ ਕਹਿੰਦਾ ਸਾਰੀਆਂ ਦੀ ਆਪਣੀ ਗਾਰੰਟੀ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।